ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 144ਵਾਂ ਦਿਨ, 100 ਦਿਨ 100 ਡਿਫਰੈਂਟ ਸਟਾਈਲਸ ਆਫ ਟਰਬਨ, ਦੁਮਾਲਾ ਸਾਹਿਬ ਅਤੇ ਪਰਨੇ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਮੋਰਨੀ ਸ਼ੇਪ ਦੇ ਵਿੱਚ ਸਿੰਗਲ ਵੱਟਾਂ ਵਾਲਾ ਪਰਨਾ ਲੈ ਕੇ ਆਏ ਆ। ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਗੋਲ ਸ਼ੇਪ ਦੇ ਵਿੱਚ ਪੰਨਾ ਸਜਾ ਕੇ ਅਸੀਂ ਸਿੰਗਲ ਪੰਨਾ ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਫੋਲਡ ਕਰਕੇ ਇਸ ਤਰੀਕੇ ਨਾਲ ਸਜਾਉਣਾ ਸ਼ੁਰੂ ਕਰਾਂਗੇ। ਇਸ ਪੰਨੇ ਦੇ ਵਿੱਚ ਦੋਨਾਂ ਸਾਈਡਾਂ ਤੋਂ ਅਸੀਂ ਪੰਨਾ ਬਰਾਬਰ ਰੱਖਣਾ ਹੈ। ਵੱਟ ਅਸੀਂ ਥੋੜੇ ਥੋੜੇ ਸਿੱਧੇ ਸਿੱਧੇ ਜਿਹੇ ਪਾਣੇ ਨੇ। ਪੰਨੇ ਦੀ ਟੋਟਲ ਲੰਬਾਈ 3 ਮੀਟਰ 40 ਸੈਂਟੀਮੀਟਰ ਹੈ। 3.5 ਮੀਟਰ ਤੋਂ ਥੋੜਾ ਹੀ ਘੱਟ ਲੰਬਾ ਪੰਨਾ ਹੈ ਇਹ। ਵਟਾਂ ਨੂੰ ਬਣਾਉਣ ਤੋਂ ਬਾਅਦ ਇੱਕ ਜਗ੍ਹਾ ਤੇ ਰੱਖਾਂਗੇ, ਫਿਰ ਚੰਗੀ ਤਰ੍ਹਾਂ ਖੋਲ ਕੇ ਪਿੱਛੇ ਤੱਕ ਹੱਥ ਫੇਰ ਫੇਰ ਕੇ ਟਾਈਟ ਕਰਾਂਗੇ। ਦੋਨਾਂ ਸਾਈਡਾਂ ਤੋਂ ਪੱਲਾ ਅੰਦਰ ਫੋਲਡ ਕਰਕੇ ਪੂਣੀ ਕਰਾਂਗੇ। ਉੱਪਰੋਂ ਜੀ ਪੇਚਾਂ ਨੂੰ ਮੋਟੇ ਕਰਕੇ ਬਰਾਬਰ ਕਰਾਂਗੇ। ਅਖੀਰਲੇ ਪੱਲੇ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਇਹਦਾ ਸਿੰਗਲ ਪੱਲਾ ਇਸ ਤਰੀਕੇ ਨਾਲ ਸਾਫ਼ ਕਰਕੇ ਉੱਪਰਲੇ ਪੱਲੇ ਦੇ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਪੰਨੇ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਜਿੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਬਾਈ ਡਿਟੇਲ ਸਮਝਾਇਆ ਹੋਇਆ ਹੈ। ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਜਾ ਕੇ ਵੀਡੀਓ ਦੇਖ ਸਕਦੇ ਹੋ, ਲਿੰਕ ਬਾਇਓ ਦੇ ਵਿੱਚ ਹੈ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਘਰ ਬੈਠੇ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।